ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕਾ ਲਾਹੌਰ, ਇਸ ਸਥਾਨ ਤੇ ਲਾਹੌਰ ਨਿਵਾਸੀ ਭਾਈ ਹਰਜਸ ਦੀ ਸੁਪੁੱਤਰੀ ਮਾਤਾ ਜੀਤ ਕੌਰ ਜੀ ਦਾ ਆਨੰਦ ਕਾਰਜ ਕਲਗੀਧਰ ਪਾਤਸ਼ਾਹ ਸ੍ਰੀ guru gobind singh ji ਦੇ ਨਾਲ ਹੋਇਆ। ਇਸ ਨਗਰ ਦਾ ਨਾਮ ਸਤਿਗੁਰੂ ਜੀ ਨੇ ਆਪ ਗੁਰੂ ਕਾ ਲਾਹੌਰ ਰੱਖਿਆ। ਇਸ ਸਥਾਨ ਤੇ ਸਤਿਗੁਰਾਂ ਦੇ ਵਿਆਹ ਦਾ ਪੁਰਬ ਹਰ ਸਾਲ ਬਸੰਤ ਪੰਚਮੀ ਵਾਲੇ ਦਿਨ ਸ਼ਰਧਾ ਤੇ ਉਤਸ਼ਾਹ ਨਾਲ ਮਨਾਇਆ ਜਾਂਦਾ ਹੈ। ਤੇ ਨਾਲ ਨਾਲ ਇਸ ਸਥਾਨ ਤੇ ਕਲਗੀਧਰ ਪਾਤਸ਼ਾਹ ਜੀ ਦੇ ਘੋੜੇ ਨੇ ਆਪਣਾ ਪੌੜ ਧਰਤੀ ਤੇ ਮਾਰਿਆ ਤੇ ਉੱਥੇ ਪਾਣੀ ਦਾ ਚਸ਼ਮਾ ਫੁੱਟਿਆ, ਜਿੱਥੋਂ ਅੱਜ ਵੀ ਪਾਣੀ ਨਿਕਲ ਰਿਹਾ ਹੈ। ਤੇ ਚਲੋ ਆਓ ਆਪਾਂ ਸਾਰੇ ਜਣੇ ਇਸ ਸਥਾਨ ਦੇ ਦਰਸ਼ਨ ਕਰਦੇ ਹਾਂ। ਬਹੁਤ ਹੀ ਵਧੀਆ ਤਰੀਕੇ ਨਾਲ ਸਾਰੇ ਗੁਰਦੁਆਰਾ ਸਾਹਿਬ ਨੂੰ ਫੁੱਲਾਂ ਨਾਲ ਸਜਾਇਆ ਗਿਆ। ਰਸਤੇ ਵਿੱਚ ਵੀ ਹਰ ਜਗ੍ਹਾ ਫੁੱਲਾਂ ਫੁੱਲਾਂ ਨਾਲ ਸਜਾਵਟ ਕੀਤੀ ਹੋਈ ਆ। ਤੇ ਜਦੋਂ ਗੁਰਦੁਆਰਾ ਸਾਹਿਬ ਜੀ ਦੇ ਅੰਦਰ ਪ੍ਰਵੇਸ਼ ਕਰਦੇ ਹਾਂ ਤੇ ਸਾਰੇ ਗੁਰਦੁਆਰਾ ਸਾਹਿਬ ਨੂੰ ਬਹੁਤ ਤਰੀਕੇ ਨਾਲ ਸਜਾਇਆ ਹੁੰਦਾ। ਇਸ ਤਰ੍ਹਾਂ ਲੱਗਦਾ ਜਿੱਦਾਂ ਗੁਰੂ ਸਾਹਿਬ ਜੀ ਦਾ ਅੱਜ ਹੀ ਵਿਆਹ ਆ। ਔਰ ਬਹੁਤ ਹੀ ਵਧੀਆ ਲੱਗਾ ਇੱਥੇ ਆਣ ਕੇ। ਇਹੋ ਜਿਹੇ ਜਿਹੜੇ ਸਮੇਂ ਹੁੰਦੇ ਬਹੁਤ ਕਿਸਮਤ ਨਾਲ ਮਿਲਦੇ ਆ, ਬਹੁਤ ਭਾਗਾਂ ਨਾਲ ਨਸੀਬ ਹੁੰਦੇ ਆ। ਤੇ ਬਹੁਤ ਆਨੰਦ ਆਇਆ, ਬਹੁਤ ਵਧੀਆ ਲੱਗਾ। ਇਹ ਗੁਰਦੁਆਰਾ ਸਾਹਿਬ ਜਿਹੜੇ ਹੈਗੇ ਆ ਅਨੰਦਪੁਰ ਤੋਂ 10-12 ਕਿਲੋਮੀਟਰ ਦੇ 'ਤੇ ਹੀ ਹੈ, ਹਿਮਾਚਲ 'ਚ ਪੈ ਜਾਂਦਾ ਹੈ ਇਹ ਏਰੀਆ। ਤੇ ਤੁਸੀਂ ਵੀ ਜ਼ਰੂਰ ਕਿਤੇ ਜਾਓ ਤੇ ਜ਼ਰੂਰ ਦਰਸ਼ਨ ਕਰਿਓ। ਸਾਨੂੰ ਬਹੁਤ ਵਧੀਆ ਲੱਗਾ, ਅਸੀਂ ਐਨ ਮੌਕੇ 'ਤੇ ਗਏ ਔਰ ਬਹੁਤ ਹੀ ਆਨੰਦ ਮਾਣਿਆ। ਹੋਰ ਜਿਨ੍ਹਾਂ ਨੇ ਵੀ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕੀਤੇ ਹੋਣ, ਉਹ ਕਮੈਂਟ ਬਾਕਸ 'ਚ ਜ਼ਰੂਰ ਦੱਸਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।